ਗੋਰੀ ਚਿੱਟੀ ਮੁਟਿਆਰ, ਮੇਰਾ ਫੁੱਲਾਂ ਜਿੰਨਾ ਭਾਰ, ਮੇਰੀ ਕਮਲੀ ਜਵਾਨੀ ਉੱਤੋਂ ਅੱਤ ਦਾ ਸ਼ਿੰਗਾਰ। ਲਾਲੀ ਪਾਊਡਰ ਮਸਕਾਰਾ ਮੈਂ ਬਹੁਤਾ ਲਾਨੀ ਆਂ, ਚੰਨਾ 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 ਮੈਂ ਬਿਊਟੀ ਪਾਰਲਰ ਜਾਨੀ ਆਂ।
ਆਗਾਮੀ ਪੰਜਾਬੀ ਫਿਲਮ ਜਿੰਦੂਆ ਦਾ ਨਵਾਂ ਗੀਤ ਬਿਊਟੀ ਪਾਰਲਰ ਰਿਲੀਜ਼ ਹੋਇਆ, ਜਿਸ ਵਿੱਚ ਨੀਰੂ ਬਾਜਵਾ ਤੇ ਸਰਗੁਣ ਮਹਿਤਾ ਨੇ ਅਦਾਵਾਂ ਬਖੇਰੀਆਂ ਨੇ, ਜਦਕਿ ਜਿਮੀ ਸ਼ੇਰਗਿੱਲ ਰੈਪ ਕਰਦੇ ਦਿਖ ਰਹੇ ਨੇ। ਗੀਤ ਨੂੰ ਨੇਹਾ ਕੱਕੜ ਅਤੇ ਏਕਾ ਨੇ ਗਾਇਆ ਹੈ। ਬਾਲੀਵੁੱਡ ਦੇ ਮਸ਼ਹੂਰ ਪ੍ਰੋਡਿਊਸਰ ਅਤੇ ਡਾਇਰੈਕਟਰ ਕਰਨ ਜੌਹਰ ਪਿਤਾ ਬਣ ਗਏ ਨੇ। ਖਬਰਾਂ ਦੀ ਮੰਨੀਏ ਤਾਂ ਸੈਰੋਗੇਸੀ ਦੇ ਰਾਹੀਂ ਕਰਨ ਜੁੜਵਾ ਬੱਚਿਆਂ ਦੇ ਪਿਤਾ ਬਣੇ ਨੇ। BMC ਦੇ ਅਧਿਕਾਰੀਆਂ ਨੇ ਦੱਸਿਆ ਕਿ ਸਿਹਤ ਵਿਭਾਗ ਵਿੱਚ ਕਰਨ ਜੌਹਰ ਨੇ ਦੋ ਬੱਚਿਆਂ ਦਾ ਬਰਥ ਰਜਿਸਟ੍ਰੇਸ਼ਨ ਕਰਵਾਇਆ ਹੈ। 7 ਫਰਵਰੀ ਨੂੰ ਅੰਧੇਰੀ ਵੈਸਟ ਦੇ ਮਸਰਾਨੀ ਹਸਪਤਾਲ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। National award winner director Vishal Bhardwaj ਦੀ big budget film Rangoon box office ਤੇ ਕੁਝ ਖਾਸ ਕਮਾਲ ਨਹੀਂ ਦਿਖਾ ਸਕੀ। ਇੱਕ ਫਿਲਮੀ ਵੈਬਸਾਈਟ ਦੇ ਮੁਤਾਬਕ ਵੱਡੇ ਸਿਤਾਰਿਆਂ ਨਾਲ ਸਜੀ ਇਸ ਫਿਲਮ ਨੇ ਘਰੇਲੂ ਬਾਕਸ ਆਫਿਸ ਤੇ ਹੁਣ ਤੱਕ ਸਿਰਫ 21 ਕਰੋੜ 70 ਲੱਖ ਰੁਪਏ ਦਾ ਕਾਰੋਬਾਰ ਹੀ ਕੀਤਾ ਹੈ। ਅਭਿਨੇਤਾ ਮੋਹਿਤ ਮਦਾਨ ਨਿਰਦੇਸ਼ਕ ਅਨੰਤ ਮਹਾਦੇਵਨ ਦੀ ਆਗਾਮੀ ਫਿਲਮ ਅਕਸਰ 2 ਵਿੱਚ ਅਭਿਨੇਤਰੀ ਜ਼ਰੀਨ ਖਾਨ ਦੇ ਨਾਲ ਨਜ਼ਰ ਆਉਣ ਵਾਲੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਵੱਖ-ਵੱਖ ਸ਼੍ਰੇਣੀਆਂ ਦੀਆਂ ਫਿਲਮਾਂ ਕਰਨਾ ਚਾਹੁੰਦੇ ਨੇ। ਮੋਹਿਤ ਨੇ ਬਾਲੀਵੁੱਡ ਵਿੱਚ 2015 ਚ ਆਈ ਫਿਲਮ ਲਵ ਐਕਸਚੇਂਜ ਰਾਹੀਂ ਆਪਣਾ ਫਿਲਮੀ ਸਫ਼ਰ ਸ਼ੁਰੂ ਕੀਤਾ ਸੀ।
मलमल वाला कुर्ता रंग फिरोजी था, उस पर कातिल एक बटन था चांदी का। दो नैनों का वो हमला, फंस गया भोला झट यमला, मरता क्या ना करता।
ਅਨੁਸ਼ਕਾ ਸ਼ਰਮਾ ਦੀ ਆਗਾਮੀ ਫਿਲਮ ਫਿਲੌਰੀ ਦਾ ਨਵਾਂ ਗੀਤ ਰਿਲੀਜ਼ ਹੋ ਗਿਆ, ਜਿਸ ਦੇ ਬੋਲ ਨੇ ਨੌਟੀ ਬਿੱਲੋ, ਜਿਸ ਨੂੰ 9 ਲੱਖ ਤੋਂ ਵੱਧ ਲੋਕ ਵੇਖ ਚੁੱਕੇ ਨੇ। ਇਸ ਗਾਣੇ ਨੂੰ ਦਿਲਜੀਤ ਦੋਸਾਂਝ, ਨਕਸ਼ ਅਜੀਜ਼ ਅਤੇ ਸ਼ਿਲਪੀ ਪੌਲ ਨੇ ਆਵਾਜ਼ ਦਿੱਤੀ ਹੈ। ਫਿਲਮ ਲਾਇਨ 'ਚ ਮਹਿਜ਼ ਇੱਕ ਸੀਨ ਵਿੱਚ ਨਜ਼ਰ ਆਉਣ ਵਾਲੇ ਅਭਿਨੇਤਾ ਨਵਾਜ਼ੁਦੀਨ ਸਿੱਦੀਕੀ ਦਾ ਕਹਿਣਾ ਹੈ ਕਿ ਸਿਰਫ ਵਿਦੇਸ਼ਾਂ 'ਚ ਨਜ਼ਰ ਆਉਣ ਲਈ ਉਹ ਅੰਤਰਰਾਸ਼ਟਰੀ ਫਿਲਮਾਂ 'ਚ ਛੋਟੀ ਜਿਹੀ ਭੂਮਿਕਾ ਨਿਭਾਉਣ 'ਚ ਕੋਈ ਦਿਲਚਸਪੀ ਨਹੀਂ ਰੱਖਦੇ, ਬਲਕਿ ਦੁਨੀਆ ਭਰ ਦੀਆਂ ਫਿਲਮਾਂ 'ਚ ਕੰਮ ਕਰਨ ਲਈ ਤਿਆਰ ਨੇ, ਲੇਕਿਨ ਉਹਨਾਂ ਦਾ ਕਿਰਦਾਰ ਦਿਲਚਸਪ ਹੋਣਾ ਚਾਹੀਦਾ ਹੈ। ਸੋਨਮ ਕਪੂਰ ਨੇ ਆਪਣੀ ਡਰੈਸ ਵਿੱਚ ਅਸਹਿਜ ਮਹਿਸੂਸ ਕਰਨ ਦੀਆਂ ਖਬਰਾਂ ਤੇ ਪ੍ਰਤੀਕਿਰਿਆ ਦਿੱਤੀ ਹੈ। ਸੋਨਮ ਨੇ ਆਪਣੇ ਟਵਿੱਟਰ ਅਕਾਊਂਟ ਦੇ ਰਾਹੀਂ ਨਾਰਾਜ਼ਗੀ ਜ਼ਾਹਿਰ ਕਰਦੇ ਹੋਏ ਕਿਹਾ ਕਿ ਉਹ ਆਪਣੀ ਡਰੈਸ ਵਿੱਚ ਅਸਹਿਜ ਨਹੀਂ ਸੀ। ਸੋਨਮ ਨੇ ਕਿਹਾ ਉਸ ਨੂੰ ਆਪਣੀ ਬਾਡੀ ਤੇ ਮਾਣ ਹੈ। ਬਦਰੀਨਾਥ ਕੀ ਦੁਲਹਨੀਆ ਦੀ ਲੀਡ ਅਦਾਕਾਰਾ ਆਲੀਆ ਭੱਟ ਮੁਤਾਬਕ ਉਹ ਫਿਲਮ ਵਿਚਲੇ ਆਪਣੇ ਕਿਰਦਾਰ ਦੇ ਬੇਹੱਦ ਨਜ਼ਦੀਕ ਹੈ। ਉੱਥੇ ਲੀਡ ਅਦਾਕਾਰ ਵਰੁਣ ਨੇ ਕਿਹਾ ਕਿ ਬਦਰੀ ਦਾ ਕਿਰਦਾਰ ਉਹਨਾਂ ਦੀ ਆਪਣੀ ਸ਼ਖਸੀਅਤ ਤੋਂ ਕਾਫੀ ਅਲੱਗ ਹੈ। ਦੋਵੇਂ ਸਟਾਰਸ ਫਿਲਮ ਦੀ ਪ੍ਰਮੋਸ਼ਨ ਲਈ ਦਿੱਲੀ ਪਹੁੰਚੇ ਸਨ।